ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਹੀ ਸਰਕਾਰਾਂ ਵੱਲੋਂ ਤੇ ਵੱਡੀਆਂ ਪਾਰਟੀਆਂ ਵੱਲੋਂ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾਗਾ? ਹੁਣ ਇੱਕ ਆਪਣਾ ਜਨਵਰੀ ਦੇ ਵਿੱਚ ਜਿਹੜਾ ਰਾਮ ਮੰਦਿਰ ਹੈਗਾ, ਉਹਦਾ ਉਦਘਾਟਨ ਕਰਨਾਗਾ ਔਰ ਰਾਮ ਮੰਦਿਰ ਦਾ ਉਦਘਾਟਨ ਕਰਨ ਦੀ ਖਾਤਰ ਕੀ ਹਿੰਦੂਆਂ ਕੋਲੇ ਜਾਂ ਬੀਜੇਪੀ ਕੋਲੇ ਜਾਂ ਆਰਐਸਐਸ ਕੋਲੇ ਕੋਈ ਲੰਗਰ ਲਾਉਣ ਦੀ ਇਹਨਾਂ ਕੋਲ ਸਮਰੱਥਾ ਨਹੀਂ ਹੈਗੀ? ਕੀ ਇਹ ਆਪ ਲੰਗਰ ਨਹੀਂ ਲਾ ਸਕਦੇ? ਅਗਰ ਇਹਨਾਂ ਨੂੰ ਲੰਗਰ ਲਗਾਉਣ ਦੀ ਹੀ ਮਤਲਬ ਗੱਲ ਹੈ, ਅਗਰ ਇਹਨਾਂ ਨੇ ਸਿੱਖਾਂ ਨੂੰ ਤੋਂ ਹੀ ਲੰਗਰ ਲਵਾਉਣਾ ਹੈਗਾ, ਤਾਂ ਸਿੱਖਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਜਿਹੜੀਆਂ ਆਪਣੇ ਆਪ ਖਾਲਸਾ ਏਡ ਵਰਗੀਆਂ, ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਲੰਗਰ ਲਾਉਂਦੀਆਂ ਨੇ ਔਰ ਉਹ ਬਿਨਾਂ ਕਿਸੇ ਭੇਦ ਭਾਵ ਦੇ ਲੰਗਰ ਲਾਉਂਦੇ ਨੇ, ਉਹਨਾਂ ਨੂੰ ਕਿਹਾ ਜਾ ਸਕਦਾ ਹੈ। ਔਰ ਉਹ ਅੱਧੇ ਸੱਦੇ ਦੇ ਉੱਪਰ ਵੀ ਲੰਗਰ ਮੇਰੇ ਖਿਆਲ ਦੇ ਵਿੱਚ ਲਾਉਣ ਤੋਂ ਜਵਾਬ ਨਹੀਂ ਦੇਣਗੇ। ਲੇਕਿਨ ਇਸ ਤਰ੍ਹਾਂ ਦਾ ਜਿਹੜੇ ਮਤਲਬ ਉੱਥੇ ਸਿੱਖ ਤੋਂ ਕਿਸੇ ਤੋਂ ਲੰਗਰ ਲਵਾਉਣ ਦੀ ਗੱਲ ਇਹਨਾਂ ਨੇ ਚਲਾਈ ਹੈ, ਉਹ ਐਸਾ ਇੱਕ ਬੰਦਾ ਪਲਾਂਟ ਕੀਤਾਗਾ ਜਿਹੜਾ ਬੰਦਾ ਨਾ ਸਿੱਖ ਨਾ ਹਿੰਦੂ ਔਰ ਬਲਾਤਕਾਰ ਦੇ ਉਹਦੇ ਉੱਪਰ ਦੋਸ਼ ਲੱਗੇ ਹੋਣ। ਇਹ ਗੱਲਾਂ ਕਰਕੇ ਆਖਰ ਬੀਜੇਪੀ ਸ਼ੋਅ ਕੀ ਕਰਨਾ ਚਾਹੁੰਦੀ ਆ? ਮੇਰਾ ਸਵਾਲ ਤੁਹਾਨੂੰ ਸੰਗਤਾਂ ਨੂੰ ਹੈ ਕਿ ਕੀ ਇਸ ਤਰ੍ਹਾਂ ਕਰਕੇ ਸਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਦੋਸਤੋ, ਮੈਂ ਜਿਹੜੀ ਪਹਿਲਾਂ ਜ਼ਿਕਰ ਕੀਤਾਗਾ ਕਿ ਅਗਰ ਇਹ ਜਿਹੜੀਆਂ ਮੈਂ ਪਹਿਲਾਂ ਨਾਮ ਲਿਆਗਾ, ਜਿਵੇਂ ਖਾਲਸਾ ਏਡ ਵਗੈਰਾ ਹੋਰ ਬਹੁਤ ਵੱਡੀਆਂ ਜਥੇਬੰਦੀਆਂ ਹੈਗੀਆਂ, ਕੀ ਉਹ ਉੱਥੇ ਲੰਗਰ ਲਾਉਣ ਤੋਂ ਜਵਾਬ ਦੇ ਦਿੰਦੇ? ਜਾਂ ਕੀ ਇਹਨਾਂ ਕੋਲ ਆਪਦੇ ਕੋਲੇ ਐਡੀ ਵੱਡੀ ਜਿਹੜੀ ਕੌਮ ਹੈ, ਬਹੁ ਗਿਣਤੀ ਦੇ ਵਿੱਚ, ਮਤਲਬ ਆਪਾਂ ਨੂੰ ਪਤਾ ਹੈਗਾ ਕਿ ਉਹਨਾਂ ਕੋਲੇ ਕਿਸੇ ਲੰਗਰ ਦੀ ਘਾਟ ਹੈ, ਕਿ ਸਰਕਾਰਾਂ ਕੋਲੇ ਕਿਸੇ ਚੀਜ਼ ਦੀ ਕੋਈ ਘਾਟ ਹੈਗੀ? ਲੇਕਿਨ ਉੱਥੇ ਇਸ ਤਰ੍ਹਾਂ ਦੇ ਬੰਦੇ ਨੂੰ ਪਲਾਂਟ ਕਰਨਾ ਜਿਹੜਾ ਬੰਦੇ ਦੇ ਉੱਪਰ ਦੋਸ਼ ਲੱਗੇ ਹੋਏ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਔਰ aajtak ਦੇ ਉੱਪਰ ਵੀ ਜਿਹੜਾ ਉਸ ਬੰਦੇ ਦੀ ਇੰਟਰਵਿਊ ਕਰਵਾਈ ਜਾਂਦੀ ਆ ਤੇ ਪਹਿਲੀ ਦਫਾ ਹੋਇਆਗਾ ਕਿ ਕਿਸੇ ਨੂੰ ਲੰਗਰ ਲਾਉਣ ਦੀ ਖਾਤਰ ਪ੍ਰੈਸ ਕਾਨਫਰੰਸ ਕਰਨੀ ਪਈ ਹੋਵੇ ਕਿ ਅਸੀਂ ਉੱਥੇ ਲੰਗਰ ਲਾ ਰਹੇ ਹਾਂ।
ਜਦੋਂ ਕਿ ਲੰਗਰ ਤੁਹਾਨੂੰ ਪਤਾ ਹੈਗਾ ਦੁਨੀਆ ਦੇ ਵਿੱਚ ਹਰ ਇੱਕ ਜਗ੍ਹਾ ਦੇ ਉੱਪਰ ਸਿੱਖ ਲੰਗਰ ਲਾਉਂਦੇ ਨੇ। ਅੱਜ ਤੱਕ ਕਦੇ ਕੋਈ ਪ੍ਰੈਸ ਕਾਨਫਰੰਸ ਕਰਕੇ ਕਿਸੇ ਨੂੰ ਲੋੜ ਨਹੀਂ ਪਈ ਲੰਗਰ ਲਾਉਣ ਦੀ। ਲੇਕਿਨ ਇਹ ਕੌਣ ਹੈ ਮਹਾਂਪੁਰਖ ਜਿਹੜਾ ਮਤਲਬ ਉੱਥੇ ਲੰਗਰ ਲਾਉਣ ਦੀ ਖਾਤਰ ਪ੍ਰੈਸ ਕਾਨਫਰੰਸ ਕਰਦਾ ਹੈ ਔਰ ਉਸੇ ਟਾਈਮ ਕੰਟਰੋਵਰਸੀ ਦੇ ਵਿੱਚ ਆ ਜਾਂਦਾ ਹੈ? ਉਹਦਾ ਨਾਮ ਹੈਗਾ ਹਰਜੀਤ ਸਿੰਘ ਰਸੂਲਪੁਰ। ਦੋਸਤੋ, ਜਿਹੜਾ ਹਰਜੀਤ ਸਿੰਘ ਰਸੂਲਪੁਰ ਹੈ, ਉਹ ਆਪਣੇ ਆਪ ਨੂੰ ਕਿਸੇ ਫਕੀਰ ਸਿੰਘ ਦਾ ਵਾਰਸ ਦੱਸਦਾ ਹੈ ਕਿ ਮੈਂ 8ਵੀਂ ਪੀੜ੍ਹੀ ਦੇ ਵਿੱਚੋਂ ਆ। ਜਿਹੜਾ ਫਕੀਰ ਸਿੰਘ ਸੀਗਾ, ਉਹਨੇ ਉਹ ਕਹਿ ਰਿਹਾ ਹੈਗਾ ਕਿ ਜਿਹੜੀ ਬਾਬਰੀ ਮਸਜਿਦ ਸੀਗੀ, ਉਦੋਂ ਉੱਥੇ ਉਹਨੇ ਕੋਈ ਲੰਗਰ ਲਾਇਆ ਸੀ ਜਾਂ ਕੋਈ ਉੱਥੇ ਉਹਨੇ ਉਦੋਂ ਕੋਈ ਉਹਦੇ ਤੇ FIR ਹੋਈ ਸੀ ਵਗੈਰਾ ਵਗੈਰਾ। ਅਸੀਂ ਤਾਂ ਕਦੇ ਅੱਜ ਤੱਕ ਸੁਣਿਆ ਨਹੀਂ ਹੈਗਾ ਉਹਦਾ ਕੋਈ ਇਤਿਹਾਸ ਹੋਵੇ। ਲੇਕਿਨ ਉਹ ਜਿਹੜਾ ਹਰਜੀਤ ਸਿੰਘ ਹੈ, ਉਹਦਾ ਜਿਹੜਾ ਕਿਰਦਾਰ ਹੈ, ਕਿਤੇ ਤਾਂ ਉਹ ਤਿਲਕ ਲਗਾਉਂਦਾ ਹੈ, ਉਹ ਟਿੱਕੇ ਨੂੰ ਜਸਟੀਫਾਈ ਕਰ ਰਿਹਾਗਾ ਕਿ ਸਿੱਖ ਜਿਹੜੇ ਹੈਗੇ ਨੇ ਉਹ ਤਿਲਕ ਲਾਉਂਦੇ ਨੇ, ਤਿਲਕ ਲਾਉਣਾ ਚਾਹੀਦਾ, ਔਰ ਗੁਰੂਆਂ ਤੋਂ ਲੈ ਕੇ ਹੁਣ ਤੱਕ ਜਿਹੜਾ ਸਿੱਖ ਹੈਗਾ ਉਹ ਕਹਿੰਦਾ ਤਿਲਕ ਲਾਉਂਦਾ ਹੈ ਤੇ ਉਹ ਹਵਨ ਕਰਦਾ ਆਪਦੇ ਘਰੇ, ਹਰ ਰੋਜ਼ ਹਵਨ ਕਹਿੰਦਾ ਮੈਂ ਕਰਦਾ ਆਪਦੇ ਘਰੇ ਜ਼ਿਆਦਾਤਰ, ਤੇ ਕਹਿੰਦਾ ਹਵਨ ਵੀ ਜਿਹੜਾ ਹੈਗਾ ਸਿੱਖਾਂ ਨੂੰ ਕਰਨਾ ਚਾਹੀਦਾ ਹੈ। ਜਦੋਂ ਕਿ ਇਹਨਾਂ ਚੀਜ਼ਾਂ ਦੀ ਖਾਲਸਾ ਪੰਥ ਦੇ ਵਿੱਚ ਆਪਾਂ ਨੂੰ ਪਤਾ ਕਿ ਮਨਾਹੀ ਹੈ, ਤਿਲਕ ਲਾਉਣਾ ਤਾਂ ਬਿਲਕੁਲ ਹੀ ਆਪਾਂ ਨੂੰ ਮਨਾਹੀ ਹੈ, ਤੇ ਜਿਹੜਾ ਹਵਨ ਕਰਨਾ, ਇਹ ਚੀਜ਼ਾਂ ਬਿਲਕੁਲ ਮਨਾਹੀ ਨੇ। ਤੇ ਸਿਰ ਦੇ ਉੱਤੇ ਇੱਕ ਗੁਲਾਬ ਦਾ ਫੁੱਲ ਜਿਹਾ ਲਾ ਕੇ ਆ ਜਾਂਦਾ ਹੈ। ਔਰ ਦੋਸਤੋ, ਉਸ ਬੰਦੇ ਦੀਆਂ ਜਦੋਂ ਉਹਨੇ ਇਹ ਸਟਾਰਟਿੰਗ ਕੀਤੀ ਤਾਂ ਉਸੇ ਸਮੇਂ ਇੱਕ ਬੀਬੀ ਆ ਜਾਂਦੀ ਹੈ ਜਿਹੜੀ ਉਹਦੇ ਤੇ ਬਲਾਤਕਾਰ ਦਾ ਦੋਸ਼ ਲਾਉਂਦੀ ਹੈ ਕਿ ਇਸ ਬੰਦੇ ਨੇ ਪਹਿਲਾਂ ਮੈਨੂੰ ਤੇ ਮੇਰੇ ਪਤੀ ਨੂੰ ਮੂਰਖ ਬਣਾ ਕੇ ਮਤਲਬ ਲੋਕਾਂ ਤੋਂ ਸੇਵਾ ਦੇ ਨਾਮ ਤੇ ਪੈਸੇ ਇਕੱਠੇ ਕਰੇ, ਤੇ ਉਸ ਤੋਂ ਬਾਅਦ ਉਹ ਕਹਿੰਦੀ ਆ ਮੈਨੂੰ ਕਿਤੇ ਸੇਵਾ ਦੀ ਖਾਤਰ ਬੁਲਾਇਆ ਗਿਆ ਤੇ ਉੱਥੇ ਆ ਕੇ ਮੇਰੇ ਨਾਲ ਬਲਾਤਕਾਰ ਕੀਤਾ ਗਿਆ।
ਤੇ ਗਈ ਹਾਂ, ਸੇਵਾ ਦੀ ਭਾਵਨਾ 'ਚ ਗਈ ਹਾਂ। ਵਿਸਾਖੀ ਵਾਲਾ ਦਿਨ ਸੀ, ਖੁੱਡੇ ਲਾਹੌਰੇ ਮੈਂ ਗਈ ਹਾਂ, ਗੁਰਦੁਆਰੇ ਦਾ ਇਹਨੇ ਐਡਰੈਸ ਦਿੱਤਾ, ਮੈਂ ਗੁਰਦੁਆਰੇ ਜਾ ਕੇ ਫੋਨ ਕੀਤਾ, ਬਾਬਾ ਜੀ ਮੈਂ ਪਹੁੰਚ ਗਈ ਹਾਂ। ਠੀਕ ਹੈ, ਸੇਵਾ ਦਾ ਸਫਾਈ ਦਾ ਤਾਂ ਛੱਡੋ। ਇਹਨੇ ਜਦੋਂ ਪਿੱਛੇ ਮੋਢੇ ਨੂੰ ਹੱਥ ਪਾਇਆ, ਮੈਂ ਸਮਝ ਗਈ। ਮੈਂ ਕਿਹਾ ਬਾਬਾ ਜੀ ਇਹ ਤੁਹਾਡੇ ਵਾਸਤੇ ਗੱਲ ਗਲਤ ਹੈ।
ਹਾਂ, ਇਹ ਗੱਲ ਕਹੀ ਤੁਸੀਂ?
ਕਹੀ ਹੈ।
ਹਾਂ।
ਮੈਂ ਕਿਹਾ ਬਾਬਾ ਜੀ ਤੁਹਾਡੇ, ਮੈਂ ਰੋਈ ਵੀ ਹਾਂ, ਮੈਂ ਕਿਹਾ ਬਾਬਾ ਜੀ ਤੁਹਾਡੇ ਲਈ ਗਲਤ ਗੱਲ ਹੈ, ਮੈਂ ਤੁਹਾਡਾ ਸ਼ਾਗਿਰਦ ਹਾਂ, ਤੁਹਾਡਾ ਸੇਵਾਦਾਰ ਹਾਂ। ਇੱਥੇ
ਚਲੋ ਭੈਣੇ, ਮੈਂ ਹੌਸਲਾ ਦਿੰਦਾ ਵਾਂ।
ਇੱਥੇ ਸੇਵਾ ਨੂੰ ਮੈਂ ਸਿੱਖ ਪੰਥ ਨੂੰ ਆਪਣੇ ਬੜੇ ਮੇਰਾ ਉੱਚਾ ਤੇ ਕਿਉਂਕਿ ਭਰੋਸਾ ਟੁੱਟਦਾ ਆ। ਮੈਨੂੰ ਇੰਨਾ ਭਰੋਸਾ ਸੀ ਇਹਦੇ ਤੇ ਵੀ ਜਿਹੜਾ ਮੈਂ ਕੁਝ ਬਿਆਨ ਨਹੀਂ ਖੈਰ ਕਰ ਸਕਦੀ।
ਔਰ FIR 376 ਦਫਾ ਦੇ ਤਹਿਤ ਇਹਦੇ ਤੇ ਦਰਜ ਹੈ। ਦੋਸਤੋ, ਜਿਹੜਾ ਬੰਦਾ ਇਸ ਤਰ੍ਹਾਂ ਦੇ ਕਿਰਦਾਰ ਦਾ ਹੋਵੇ, ਉਸ ਬੰਦੇ ਨੂੰ ਐਡੇ ਵੱਡੇ ਪ੍ਰੋਗਰਾਮ ਤੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੋਣਾ ਸਰਕਾਰ ਵੱਲੋਂ, ਬੀਜੇਪੀ ਵੱਲੋਂ, ਆਰਐਸਐਸ ਵੱਲੋਂ, ਉਹਦਾ ਜਿਹੜਾ ਦੁਨੀਆ ਲੈਵਲ ਤੇ ਪ੍ਰਚਾਰ ਕੀਤਾ ਜਾਣਾ, ਔਰ ਉੱਥੇ ਇਸ ਬੰਦੇ ਵੱਲੋਂ ਲੰਗਰ ਲਾਉਣਾ। ਜਦੋਂ ਇਹਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਤੂੰ ਜਿਹੜਾ ਲੰਗਰ ਲਾਉਣ ਲੱਗਿਆ, ਕੀ ਤੇਰੇ ਕੋਲ ਇੰਨੀ ਸਮਰੱਥਾ ਹੈ, ਤੇਰੇ ਪਿੱਛੇ ਕੌਣ ਹੈ, ਕੋਈ ਜਥੇਬੰਦੀ ਹੈ ਜਿਹੜੀ ਇੰਨਾ ਪੈਸਿਆਂ ਦਾ ਪ੍ਰਬੰਧ ਕਰੂਗੀ? ਕਿਉਂਕਿ ਕਹਿੰਦਾ ਗਾ ਮੈਂ 2 ਮਹੀਨੇ ਲੰਗਰ ਲਾਉਣਾ, ਕਿ 2 ਮਹੀਨੇ ਲੰਗਰ ਲਾਉਣ ਦੀ ਖਾਤਰ ਕੀ ਤੇਰੇ ਕੋਲ ਏਡੀ ਵੱਡੀ ਸਮਰੱਥਾ ਹੈ? ਜਦੋਂ ਕਿ ਮੈਂ ਉਹ ਬੀਬੀ ਦੀ ਵੀ ਇੰਟਰਵਿਊ ਸੁਣੀ ਆ, ਉਹ ਦੱਸ ਰਹੀ ਆ ਕਿ ਇਹਦੇ ਕੋਲੇ ਕੋਈ ਵੀ ਕੱਖ ਨਹੀਂ ਹੈਗਾ, ਸਿਰਫ ਲੋਕਾਂ ਦੀਆਂ ਜੇਬਾਂ ਕੰਨੀ ਝਾਕਣ ਵਾਲਾ ਇਹ ਬੰਦਾ ਹੈਗਾ। ਸੋ ਦੋਸਤੋ, ਉੱਥੋਂ ਸਿੱਧਾ ਹੀ ਸਾਬਤ ਹੁੰਦਾ ਹੈਗਾ ਕਿ ਇਹਨੂੰ ਪਲਾਂਟ ਕੀਤਾ ਗਿਆਗਾ। ਇਹਨੂੰ ਜਿਹੜੇ ਫੰਡ ਨੇਗੇ ਉਹ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ ਆਪਾਂ ਸਮਝਦੇ ਆਂਗੇ ਕਿਹਨਾਂ ਨੇ ਦੇਣਾ, ਜਿਨ੍ਹਾਂ ਨੇ ਪਲਾਂਟ ਕੀਤਾਗਾ। ਪਰ ਦੋਸਤੋ, ਗੱਲ ਤਾਂ ਸਵਾਲ ਪੈਦਾ ਇਹ ਹੁੰਦਾਗਾ ਕਿ ਸਾਨੂੰ ਸਿੱਖਾਂ ਨੂੰ ਕਿਉਂ ਇਸ ਤਰ੍ਹਾਂ ਟਾਰਗੇਟ ਕੀਤਾ ਜਾਂਦਾਗਾ, ਕਿ ਇਹ ਸ਼ੋਅ ਕੀ ਕਰਨਾ ਚਾਹੁੰਦੇ ਨੇ? ਕੀ ਬਾਬਰੀ ਮਸਜਿਦ ਕਰਕੇ, ਕੀ ਮੁਸਲਮਾਨਾਂ ਨਾਲ ਸਾਨੂੰ ਲੜਾਉਣ ਦੀ ਖਾਤਰ, ਮੁਸਲਮਾਨਾਂ ਨਾਲ ਸਾਡਾ ਪੇਚਾ ਪਾਉਣ ਦੀ ਖਾਤਰ, ਕਿ ਅਗਰ ਉੱਥੇ ਸਿੱਖ ਲੰਗਰ ਲਾਉਣਗੇ ਰਾਮ ਮੰਦਿਰ ਤੇ, ਤੇ ਜਿਹੜੇ ਮੁਸਲਮਾਨ ਨੇ ਉਹ ਇਸ ਗੱਲ ਦਾ ਇਤਰਾਜ਼ ਕਰਨਗੇ। ਇਹਨਾਂ ਕਾਰਨਾਂ ਕਰਕੇ ਹੀ ਜਿਹੜਾ ਇਸ ਤਰ੍ਹਾਂ ਦੇ ਬੰਦਿਆਂ ਨੂੰ ਪਲਾਂਟ ਕਰਨਾ, ਤੇ ਫਿਰ ਜਿਹੜੇ ਬੰਦੇ ਦੇ ਉੱਪਰ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਹੋਣ ਉਸ ਬੰਦੇ ਨੂੰ ਲੈ ਕੇ ਆਉਣਾ, ਇਹ ਕੀ ਦਰਸਾਉਂਦਾ ਹੈਗਾ? ਇਹਨਾਂ ਲੋਕਾਂ ਨੇ ਮਤਲਬ ਇੱਕ ਤਾਂ ਨਾ ਇਹ ਕਹਿੰਦੇ ਨੇ ਸਾਡਾ ਸਿੱਖਾਂ ਬਿਨਾਂ ਸਰਦਾ ਹੈ, ਪਰ ਮਾਨਸਿਕਤਾ ਕੀ ਹੈ ਦੋਸਤੋ? ਮਾਨਸਿਕਤਾ ਖਾਲਸਾ ਜੀ ਇਹ ਹੈ ਕਿ ਉੱਥੇ ਸ਼ੋਅ ਇਹ ਕਰਨਾ ਇਸ ਤਰ੍ਹਾਂ ਦੇ ਬੰਦੇ ਨੂੰ ਲਿਆ ਕੇ ਕਿ ਸਿੱਖ ਕੌਮ ਵੱਖਰੀ ਕੌਮ ਨਹੀਂ ਹੈ, ਜਿਹੜੇ ਸਿੱਖ ਨੇ ਉਹ ਸਾਡੇ ਵਿੱਚ ਹੀ ਨਿਕਲੇ ਨੇ, ਸਾਡੇ ਸਿੱਖ ਨੇ ਜਿਹੜਾ ਸਾਡਾ ਹੀ ਇੱਕ ਪਾਰਟ ਨੇ। ਇਹ ਸ਼ੋਅ ਕਰਨ ਦੀ ਖਾਤਰ ਇਸ ਤਰ੍ਹਾਂ ਦੇ ਬੰਦੇ ਨੂੰ ਪਲਾਂਟ ਕੀਤਾਗਾ ਜਿਹੜਾ ਟਿੱਕਾ ਲਾ ਕੇ ਬੈਠੂਗਾ, ਬੀਜੇਪੀ ਦਾ ਜਿਹੜਾ ਚਿੰਨ੍ਹ ਹੈ ਉਹ ਗੁਲਾਬ ਦਾ ਫੁੱਲ ਟੰਗ ਕੇ ਉੱਥੇ ਬੈਠੂਗਾ ਤੇ ਹਵਨ ਕਰੂਗਾ। ਸਿੱਖ ਬਾਣਾ ਪੂਰਾ ਸਿੱਖੀ ਦਾ ਪਾਇਆ, ਨਿਹੰਗ ਸਿੰਘਾਂ ਵਾਲਾ ਬਾਣਾ ਪਾਇਆ, ਪੂਰਾ ਦਮਾਲਾ ਸਜਾਇਆ ਹੋਇਆ, ਪੂਰਾ ਸਿੰਘਾਂ ਵਾਲਾ ਬਾਣਾ ਪਾਇਆ ਹੋਇਆ, ਤੇ ਉਹਦੇ 'ਚ ਸ਼ੋਅ ਕਰਨ ਦੀ ਕੋਸ਼ਿਸ਼ ਇਹੀ ਕੀਤੀ ਜਾਣੀ ਹੈ ਕਿ ਜਿਹੜੇ ਸਿੱਖ ਨੇ ਇਹ ਵੱਖਰੀ ਕੌਮ ਨਹੀਂ ਹੈਗੀ, ਜਦੋਂ ਕਿ ਸਿੱਖ ਵੱਖਰੀ ਕੌਮ ਹੈ, ਇਹ ਸਭ ਨੂੰ ਪਤਾ ਗਾ ਕਿ ਸਿੱਖ ਵੱਖਰੀ ਕੌਮ ਹੈ। ਇਹ ਜਿਹੜੇ ਆਰਐਸਐਸ ਵਾਲੇ ਨੇ ਜਾਂ ਬੀਜੇਪੀ ਵਾਲੇ ਨੇ, ਇਹ ਇਸ ਗੱਲ ਨੂੰ ਮੰਨਣੋਂ ਇਨਕਾਰੀ ਨੇ ਔਰ ਬਾਰ-ਬਾਰ ਸਾਡੇ ਤੇ ਇਸ ਤਰ੍ਹਾਂ ਦੇ ਇਹ ਕੋਝੇ ਜਿਹੜੇ ਹੱਥ ਕੰਡੇ ਨੇ ਉਹ ਅਪਣਾਉਂਦੇ ਨੇ, ਜਿਹੜੇ ਕਿ ਮਤਲਬ ਕਿਉਂਕਿ ਸਿੱਖਾਂ ਦਾ ਜਿਹੜਾ ਤੁਹਾਨੂੰ ਪਤਾ ਜੋ ਕਿਰਦਾਰ ਅੱਜ ਦੁਨੀਆ ਦੇ ਵਿੱਚ ਹੈ, ਸਿੱਖਾਂ ਦੀ ਹਰ ਇੱਕ ਜਗ੍ਹਾ ਦੇ ਉੱਪਰ ਅੱਜ ਬੱਲੇ ਬੱਲੇ ਹੋ ਰਹੀ ਆ। ਸਰਕਾਰਾਂ 'ਚ ਮਤਲਬ ਹਰ ਇੱਕ ਜਗ੍ਹਾ ਤੇ ਹਰ ਇੱਕ ਦੇਸ਼ ਦੇ ਵਿੱਚ ਅੱਜ ਸਿੱਖਾਂ ਦਾ ਨਾਮ ਹੈ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਔਰ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਗੁਰੂ ਸਾਹਿਬ ਦੇ ਕਹੇ ਹੋਏ ਲਫ਼ਜ਼ ਨੇ ਜਿਹੜੇ ਇੱਕ ਦਿਨ ਸੱਚ ਹੋਣੇ ਨੇ। ਪਰ ਇਹ ਲੋਕ ਉਹਨਾਂ ਇਸ ਕਾਰਨ ਕਰਕੇ ਕਿ ਇਹਨਾਂ ਦੀ ਜਿਹੜੀ ਛਵੀ ਹੈ, ਜਿਹੜਾ ਇਹਨਾਂ ਦਾ ਮਤਲਬ ਕਿਰਦਾਰ ਹੈ, ਉਹਨੂੰ ਕਿਵੇਂ ਖਰਾਬ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਦੁਨੀਆ ਦੇ ਵਿੱਚ ਅਸੀਂ ਨੀਵਾਂ ਦਿਖਾ ਸਕੀਏ। ਪਰ ਇਹਨਾਂ ਨੂੰ ਇਹ ਨਹੀਂ ਪਤਾ, ਜਿਹੜੀ ਕੌਮ ਗੁਰੂ ਸਾਹਿਬ ਨੇ ਆਪਣੇ ਸਾਹਿਬਜ਼ਾਦਿਆਂ ਦੇ ਖੂਨ ਦੇ ਨਾਲ ਜਿਹਦੀਆਂ ਨਿਉਆਂ ਦੇ ਵਿੱਚ ਪਾਣੀ ਪਾਇਆ ਹੋਵੇ, ਜੜ੍ਹਾਂ ਦੇ ਵਿੱਚ ਖੂਨ ਪਾਣੀ ਦੀ ਜਗ੍ਹਾ ਤੇ ਪਾਇਆ ਹੋਵੇ, ਜਿਹਦੇ 'ਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਹੀਦ ਹੋਣ, ਜਿਨ੍ਹਾਂ ਕੋਲੇ ਅਕਾਲ ਤਖਤ ਹੋਵੇ, ਜਿਨ੍ਹਾਂ ਕੋਲੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਕਣ ਕਣ ਦੇ ਉੱਪਰ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਵੇ, ਜਿਨ੍ਹਾਂ ਕੋਲੇ ਅਨੰਦਪੁਰ ਸਾਹਿਬ ਹੋਵੇ, ਜਿਨ੍ਹਾਂ ਕੋਲੇ ਪੰਜ ਤਖਤ ਹੋਣ, ਇਹ ਕੀ ਸਮਝਦੇ ਨੇਗੇ ਕਿ ਉਹਨਾਂ ਨੂੰ ਤੁਸੀਂ ਉਹਨਾਂ ਦਾ ਕਿਰਦਾਰ ਖਰਾਬ ਕਰੋਗੇ? ਇਹ ਭੁਲੇਖੇ ਦੇ ਵਿੱਚ ਨੇ, ਪਰ ਇਹ ਕੋਝੀਆਂ ਹਰਕਤਾਂ ਕਰਨੋਂ ਨਹੀਂ ਹਟਦੇ। ਦੋਸਤੋ, ਜ਼ਰੂਰ ਕਮੈਂਟ ਕਰਕੇ ਦੱਸਣਾਗਾ ਕਿ ਜਿਹੜਾ ਇਹ ਬੰਦਾ ਇਹਨਾਂ ਨੇ ਹਰਜੀਤ ਸਿੰਘ ਹਰਪਾਲਪੁਰ ਪਲਾਂਟ ਕੀਤਾਗਾ, ਕੀ ਤੁਸੀਂ ਇਹਨੂੰ ਪੰਥ ਦਾ ਕੋਈ ਪਾਰਟ ਸਮਝਦੇ ਹੋ? ਕੀ ਇਹਦੇ 'ਚ ਕੋਈ ਸਿੱਖੀ ਵਾਲਾ, ਖਾਲਸਾ ਪੰਥ ਵਾਲਾ ਕੋਈ ਹੈ ਗੁਣ? ਕੀ ਤੁਹਾਨੂੰ ਕੋਈ ਲੱਗਦਾ ਹੈਗਾ ਕਿ ਖਾਲਸਾ ਪੰਥ ਦੇ ਵਿੱਚੋਂ ਇਹਨੂੰ ਲੰਗਰ ਦੀ ਖਾਤਰ ਕੋਈ ਬੰਦਾ ਇਹਦੀ ਮਦਦ ਕਰੇਗਾ ਜਾਂ ਕਿਸੇ ਜਥੇਬੰਦੀ ਨੇ ਕੋਈ ਮਦਦ ਕੀਤੀ ਹੈ ਇਹਦੀ? ਕੋਈ ਇਹ ਆਪਦੇ ਆਪ ਨੂੰ ਨਿਹੰਗ ਸਿੰਘ ਕਹਾਉਂਦਾਗਾ, ਕੋਈ ਨਿਹੰਗਾਂ ਦੀ ਜਥੇਬੰਦੀ ਨੇ ਇਹਦੀ ਕੋਈ ਹਮਾਇਤ ਕੀਤੀ ਹੈ ਜਾਂ ਇਹਦੀ ਕੋਈ ਸ਼੍ਰੋਮਣੀ ਕਮੇਟੀ ਨੇ ਹਮਾਇਤ ਕੀਤੀ ਆ ਜਾਂ ਅਕਾਲ ਤਖਤ ਨੇ ਹਮਾਇਤ ਕੀਤੀ ਆ, ਕਿਸੇ ਵੀ ਜਥੇਬੰਦੀ ਨੇ ਕੀ ਇਹਦੀ ਹਮਾਇਤ ਕੀਤੀ ਹੈ?
ਜੇ ਨਹੀਂ ਕੀਤੀ ਤਾਂ ਫਿਰ ਇਹ ਕੱਲਾ ਹੀ ਸਿੱਖਾਂ ਨੂੰ ਰਿਪਰੈਜ਼ੈਂਟ ਕਰਨ ਦੀ ਖਾਤਰ ਉਹਨਾਂ ਨੇ ਪਲਾਂਟ ਕਿਉਂ ਕੀਤਾ? ਇਹਦੇ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹਨਾਂ ਲੋਕਾਂ ਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇਗੀਆਂ, ਉਹ ਨੰਗੀਆਂ ਹੋਣੀਆਂ ਚਾਹੀਦੀਆਂ ਨੇ ਦੋਸਤੋ। ਨਹੀਂ ਬਹੁਤ ਵੱਡੇ ਭੁਲੇਖੇ ਦੇ ਵਿੱਚ ਬਹੁਤ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਨਹੀਂ ਜਾਣਕਾਰੀ ਹੁੰਦੀ, ਉਹ ਇਹਨਾਂ ਦੇ ਜਦੋਂ ਕੋਈ ਕਾਰਨਾਮੇ ਦੇਖਦੇ ਨੇ, ਕਈ ਵਾਰੀ ਲੋਕ ਅਣਜਾਣਪਣੇ ਦੇ ਵਿੱਚ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ। ਇਹ ਗੱਲ ਨੂੰ ਨੰਗਾ ਜ਼ਰੂਰ ਕਰਨਾ ਚਾਹੀਦਾਗਾ। ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।